ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਪਹਿਲਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੋ?
ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਸੁੱਖ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਵੀਰੇ, ਤਾਂ ਸੂਈਆਂ ਝੋਟੀਆਂ ਆ ਗਈਆਂ ਕੋਲੇ ਆਪਣੇ, ਹਨਾ?
ਤੇ ਚਾਰ ਸੂਈਆਂ ਜੋ ਤੇ ਇੱਕ ਝੋਟੀ ਬਿਲਕੁਲ ਤਿਆਰ ਹੈ, ਬਹੁਤ ਵੱਡੀ ਝੋਟੀ ਅੱਜ ਰਿਕਾਰਡ ਵਾਲੀ ਆਪਣੇ ਕੋਲ।
ਠੀਕ ਹੈ, ਤਿਆਰ ਆ ਜੀ। ਬਿਲਕੁਲ ਜੀ। ਤਾਂ ਰੇਟ ਉਵੇਂ ਵੀਰ ਜੀ ਕਿਦਾਂ ਹਰੇਕ ਵੀਡੀਓ 'ਚ ਹੁੰਦੇ ਹਨਾ?
ਰੇਟ ਨਾਰਮਲ ਹੀ ਕਰ ਦਾਂਗੇ, ਬਿਲਕੁਲ ਨਿੱਕੇ ਨਿੱਕੇ ਰੇਟ ਹੋਣਗੇ।
ਬਿਲਕੁਲ, ਵਪਾਰੀ ਵੀਰ ਜਿਹੜੀ ਖਰੀਦ ਕਰ ਲੈਂਦੇ ਆ ਵੀਰੇ, ਉਹ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ, ਤਾਂ ਝੋਟੀਆਂ ਵੀ ਚੰਗੀਆਂ ਹੁੰਦੀਆਂ ਵੀਰੇ। ਤਾਂ ਜਿੰਨੀਆਂ ਵੀਰ ਦੀਆਂ ਵੀਡੀਓ ਅਪਲੋਡ ਕੀਤੀਆਂ ਵੀਰੇ, ਹਰ ਇੱਕ ਪਸ਼ੂ ਦੀ ਸਿਫਤ ਹੁੰਦੀ ਆ, ਵੇਚਣ ਵਾਲੇ ਵੀਰ ਲੈ ਜਾਂਦੇ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ ਅੱਜ ਸੂਈਆਂ ਸਵਾਈਆਂ,
ਹਾਂਜੀ ਹਾਂਜੀ ਚਾਰ ਸੂਈਆਂ, ਇੱਕ ਗੱਭਣ ਝੋਟੀ।
ਇੱਕ ਗੱਬਣਾ। ਤੇ ਪਹਿਲੇ ਨੰਬਰ ਤੇ ਝੋਟੀ ਆ ਗਈ ਜਿਹੜੀ, ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ ਇਹ ਵੀਰ ਜੀ ਦੂਜੇ ਸੂਏ ਝੋਟੀ ਸੂਣੀ ਆ।
ਸੂਣੀ ਹੈ ਇਹ, ਗੱਬਣਾ?
ਹਾਂਜੀ, ਕਹਿਣ ਨੂੰ ਭਾਵੇਂ ਹੋਰ ਚਲੋ ਦੂਜੇ ਸੂਏ ਆਂਦੇ ਸੋਲਾਂ ਕਿਲੋ ਦੁੱਧ ਚੋਇਆ, ਕਿ ਤੀਜੇ ਸੂਏ ਸੂਣੀ ਇੱਕ ਹਿਸਾਬ ਦੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਸੋਲਾਂ ਕਿਲੋ ਚੋਇਆ।
ਸੋਲਾਂ ਕਿਲੋ ਦੂਜੇ ਸੂਏ ਦੁੱਧ ਚੋਇਆ, ਪਿੰਡੋਂ ਝੋਟੀ ਲਈ, ਫਾਰਮ ਚੋਂ ਝੋਟੀ ਲਈ ਹੈ।
ਠੀਕ ਹੈ ਜੀ,
ਕੱਲਾ ਕੱਲਾ ਡਾਟਾ ਝੋਟੀ ਦਾ ਮਿਲ ਜੇਗਾ, ਕਿਹੜੇ ਸੀਮਨ ਦਾ ਗਾੜੀ ਟੀਕਾ ਲੱਗਾ, ਕਿਹੜੇ ਸੀਮਨ ਦੀ ਆਪ ਆ, ਸਾਰਾ ਕੁਝ ਮਿਲ ਜੇਗਾ।
ਬਿਲਕੁਲ ਸਭ ਕੁਝ ਮਿਲ ਜੂਗਾ।
ਕਹਿਣ ਨੂੰ ਤੁਹਾਨੂੰ ਦੂਜੇ ਵੀ ਕਹਿ ਦਿੰਨੇ ਆਪਾਂ, ਪਰ ਸੂਣੀ ਤੀਜੇ ਸੂਏ ਸੋਲਾਂ ਕਿਲੋ ਦਾ ਰਿਕਾਰਡ ਰਿਹਾ ਦੂਜੇ ਸੂਏ।
ਬਿਲਕੁਲ ਬਿਲਕੁਲ, ਤੀਜੇ ਸੂਏ ਪਿਓਰ ਆ। ਠੀਕ ਹੈ ਜੀ, ਵੱਡੀ ਝੋਟੀ ਆ ਗਈ ਆ ਵੀਰਿਓ, ਕੱਦ ਕਾਠ ਵਾਲੀ ਆ।
ਹਾਂਜੀ, ਪੂਰਾ ਰਿਕਾਰਡ ਮਿਲ ਜੇਗਾ, ਡਾਟਾ ਮਿਲ ਜੇਗਾ ਪੂਰਾ।
ਸਿੰਗ ਦੀ ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਵੀਰਿਓ, ਚੰਗੀ ਟੌਪ ਕਲਾਸ ਆ, ਪਲੀ ਜੁੜੀ ਆ, ਪਤਲਾ ਚੰਮ ਆ ਗਿਆ, ਲੇਵੇ ਲੂਵੇ ਦੀਆਂ ਵੀਰੇ ਵਿੱਥ ਵਿੱਥ ਤੇ ਥਣ ਲੱਗਿਆ, ਸੋਹਣੀ ਝੋਟੀ ਆ।
ਆਇਆ ਤੈਨੂੰ ਨਹੀਂ ਬੰਦੇ ਵੀਡੀਓ ਆ ਜਾ। ਨਹੀਂ ਕਹਿੰਦਾ ਤੈਨੂੰ ਕੁਝ ਸੰਦੀਪ ਭਾਈ ਆ।
ਤੋਰ ਦੇ ਤੋਰ ਦੇ, ਤਾਂ ਚੰਗੀ ਝੋਟੀ ਆ ਵੀਰਿਓ, ਥਣ ਵੀ ਪਿਆਰਾ ਲੱਗਿਆ। ਕਿੰਨੇ ਦਿਨ ਲੈ ਜੂ ਵੀਰ ਜੀ?
ਹਫਤਾ ਲੈ ਜਾਣਾ ਝੋਟੀ ਨੇ।
ਇੱਕ ਹਫਤਾ। ਤਾਂ ਵੇਖੋ ਵੀਰਿਓ, ਥਣਾ ਵਿੱਥ ਵੇਖ ਲਿਓ, ਖੁੱਲੇ ਥਣ ਭਾਂਡੇ ਦੀ ਮਾਲਕਾ।
ਬਹੁਤ ਚੰਗੀ ਕੱਦ ਕਾਠ ਵਾਲੀ, ਉੱਤੇ ਆਣ ਕੇ ਕੋਈ ਝੋਟੀ ਲਏ, ਕੱਲਾ ਕੱਲਾ ਵਿੱਚੀਆਂ ਤੇ ਥਣ ਲੱਗਾ ਵਾ।
ਬਿਲਕੁਲ, ਫੇਸ ਕੁਆਲਿਟੀ ਦੇ ਕੱਦ ਕਾਠ ਪਲਿਆ ਜੁੜਿਆ, ਲੇਵਾ ਸ਼ਾਨਦਾਰ ਲੱਗਿਆ। ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਝੋਟੀ ਹੋ ਜੂ?
ਮੁੱਲ ਕਰਨ ਨੂੰ ਝੋਟੀ ਭਾਵੇਂ ਡੇਢ ਲੱਖ ਦੀ ਵੀ ਝੋਟੀ ਵਿਕਦੀ ਹੈ, ਨਾਰਮਲੀ ਕਰਨਾ ਮੁੱਲ ਕਰਨ ਨੂੰ ਇੱਕ ਚਾਲੀ, ਇੱਕ ਤੀਹ ਨਹੀਂ, ਇੱਕ ਜੈਸ ਨੂੰ ਇੱਕ ਵੀਹ ਦੀ ਝੋਟੀ ਦੇਣੀ ਹੈ।
ਹਾਂਜੀ, ਇੱਕ ਵੀਹ ਦੀ। ਹਾਂ ਨਾ, ਠੀਕ ਹੈ।
ਹਾਂ,
ਤਾਂ ਵੇਖੋ ਵੀਰੇ, ਇੱਕ ਵੀਹ ਦੀ ਵੀਰ ਕਹਿੰਦਾ ਹੋ ਜੂ, ਚੰਗੀ ਝੋਟੀ ਆ, ਫੇਸ ਕੁਆਲਿਟੀ ਤੇ ਲੇਵੇ ਦੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਵੀਰਾਂ ਨੂੰ ਇਹੋ ਬੇਨਤੀ ਆ ਕਿ ਬਿਲਕੁਲ।
ਅਜੇ ਇੱਕ ਹਫ਼ਤਾ ਝੋਟੀ ਲੈ ਜਾਏਗਾ, ਪੂਰਾ ਰਿਕਾਰਡ ਪੂਰਾ ਡਾਟਾ ਮਿਲ ਜਾਏਗਾ ਝੋਟੀ ਜਿੱਥੋਂ ਲਈ ਮੈਂ।
ਤਾਂ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਂਦੇ ਝੋਟੀ ਨੂੰ, ਐ ਚਗਾਠਾ ਚਗੂਠਾ ਚੰਗਾ ਲੱਗਿਆ।
ਕੱਲਾ ਕੱਲਾ ਵਿੱਥੀਆਂ ਥਾਣਾ ਉੱਤੇ ਆਣ ਕੇ ਕੋਈ ਇਹ ਲਏ ਝੋਟੀ, ਇਹ ਨਹੀਂ ਮੈਂ ਕਹਿੰਦਾ ਕੋਈ ਆਨਲਾਈਨ ਮੰਗਾਏ, ਉੱਤੇ ਆਣ ਕੇ ਝੋਟੀ ਪਹਿਲਾਂ ਚੰਗੀ ਤਰ੍ਹਾਂ ਵੇਖ ਜਾਂਚ ਕੇ ਫੇਰ ਲਏ।
ਬਿਲਕੁਲ। ਤੇ ਵੀਰੇ ਇੱਕ ਵੀਹ ਚ ਹੋ ਜੂ ਮਾਨਤਾਨ,
ਥੋੜਾ ਬਹੁਤਾ ਕੋਈ ਜ਼ਿਆਦੀ ਗੱਲ ਨਹੀਂ ਜੋ ਹੈਗੀ।
ਕੋਈ ਫੋਨ ਲਾ ਲੇ ਬਾਕੀ ਹਨਾ, ਮੋੜਦੇ ਨਹੀਂ ਕਿਸੇ ਨੂੰ ਹਨਾ।
ਹਾਂ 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 ਇੱਕ ਵੀਹ ਤੋਂ ਘੱਟ ਨਹੀਂ ਹੋਣੀ ਝੋਟੀ।
ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਚੈੱਕ ਕਰ ਲਿਆ, ਕੋਈ ਇੱਕ ਚਾਲੀ ਪੰਤਾਲੀ ਵਾਲਾ ਨਹੀਂ, ਇੱਕ ਵੀਹ ਦੀ ਵੀਰ ਕਹਿੰਦਾ ਝੋਟੀ ਹੋ ਜੂਗੀ, ਵੇਥ ਵੇਥ ਦੇ ਥਣ ਲੱਗਿਆ ਜੀ। ਹਾਂ, ਦੂਜੇ ਨੰਬਰ ਤੇ ਆ ਗਈ,
ਪਹਿਲਣ ਕੱਟੀ ਸੂਈ ਆ, ਅੱਜ ਸੂਈ ਨੂੰ ਕੋਈ ਪੰਜਵਾਂ ਸੱਤਵਾਂ ਦਿਨ ਹੈ, ਨੌ ਕਿਲੋ ਦੁੱਧ ਹੋਏਗਾ, ਨੀਲੀ ਰਾਵੀ ਦਾ ਪਿਓਰ ਮਗਰ ਕੱਟਾ ਹੈਗਾ ਉਧਰ।
ਪਹਿਲਾ ਸੂਆ, ਕੱਟਾ ਗਿਆ ਨੀਲੀ ਦਾ।
ਹਾਂਜੀ,
ਤੋਰ ਦਿਓ ਜੀ। ਤਾਂ ਵੇਖੋ ਵੀਰੇ, ਇਹਦਾ ਵੀ ਤੋਰਾ ਚੈੱਕ ਕਰ ਲਿਓ। ਤੋਰ ਦਿਓ, ਲੰਮੀ ਤੋਰ ਦਿਓ। ਤਾਂ ਪਹਿਲਾ ਸੂਆ, ਕੱਦ ਕਾਠ ਆ ਤੇ ਲੇਵਾ ਚੈੱਕ ਕਰ ਲਓ ਵੀਰੇ। ਸ਼ਾਮ ਤਾਈਂ ਬਾਕੀ ਹੋਰ ਕਾਫੀ ਤਿਆਰ ਹੋ ਜਾਂਦੇ ਨੇ।
ਹਾਂ ਹਾਂ, ਇਹ ਸਵੇਰ ਦਾ ਟਾਈਮ ਹੈ, ਦਸ ਗਿਆਰਾਂ ਵਜੇ ਦਾ।
ਸਵੇਰ ਦਾ ਟਾਈਮ ਹਨਾ।
ਬਹੁਤ ਚੰਗੀ ਝੋਟੀ ਬਣ ਜਾਂਦੀ, ਚੁਆਈ ਬਹੁਤ ਚੰਗੀ ਹੈ, ਕੱਦ ਕਾਠ ਵਾਲੀ ਕੱਟੀ ਹੈ।
ਕੱਦ ਕਾਠ ਵਾਲੀ ਆ, ਸਿੰਗ ਚੰਗਾ।
ਬਾਕੀ
ਤੋਰ ਦਿਓ, ਲੰਮੀ ਤੋਰ ਦਿਓ, ਲੰਮੀ। ਕਿਆ ਬਾਤ ਹੈ ਜੀ। ਲੇਵਾ ਲੂਆ ਵੀਰੇ, ਸਫਾਈਆਂ ਚੈੱਕ ਕਰ ਲਿਓ। ਬਿੰਦੀਆਂ ਵਾਲਾ ਲੇਵਾ ਆ ਗਿਆ, ਚੰਗੀ ਟੌਪ ਕਲਾਸ। ਕਮਾਲ ਵੀਰੇ, ਕਮਾਲ।
ਆਹ ਬੱਚਾ।
ਨੀਲੀ ਦਾ ਆ ਗਿਆ ਬੱਚਾ ਜੀ, ਕੱਟਾ ਗਿਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੇਖ ਲਓ ਵੀਰੇ, ਬੱਚੇ ਚੈੱਕ ਕਰ ਲਓ, ਬੱਚੇ ਵੀ ਇਹ ਤਾਜ਼ੇ ਆ।
ਉਹ ਮੈਂ ਕਿਹਾ ਆ ਮੇਰੇ ਕੋਲ ਪੈਸੇ ਲੈ ਲਈ, ਮੈਂ ਗਾਂ ਦੇ ਤੇ ਉਹ ਦੂਜਾ ਕੀ ਨਹੀਂ ਆ
ਤਾਂ ਤੋਰ ਦਿਓ।
ਜੋ ਬਣਾ ਓਏ
ਛੋਟ ਛੂਟ ਕੀ ਕਰਨੀ ਆ ਉਹਨਾਂ ਨੂੰ
ਬੰਦਾ ਹੋ ਗਿਆ ਗੱਲ ਨਾਲ।
ਹੈ।
ਕਿੰਨੀਆਂ ਧਾਰਾਂ ਵੀਰੇ ਇਸ ਹੁਣ?
ਨੌ ਕਿਲੋ ਪੱਕਾ ਹੋਏਗਾ।
ਨੌ ਲੀਟਰ ਆ ਪੱਕਾ ਹਨਾ।
ਹਾਂ, ਅੱਜ ਛੇ ਦਾ ਦੁੱਧ ਝੋਟੀ ਪਹਿਲਾਂ ਕੱਟੀ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਚਵਾ ਦੇਗੀ।
ਠੀਕ ਆ, ਬਿਲਕੁਲ।
ਕੱਦ ਕਾਠ ਵਾਲੀ ਵੱਡੀ ਕੱਟੀ ਆ, ਕੋਈ ਛੋਟੀ ਕੱਟੀ ਨਹੀਂ ਮਿਲੇਗੀ।
ਬਾਕੀ ਵੀਰਿਓ, ਫੇਸ ਕੁਆਲਿਟੀ ਤੋਂ ਗੱਲ ਕਰੀਏ, ਲੇਵੇ ਦੀਆਂ ਸਫਾਈਆਂ ਬਹੁਤ ਜ਼ਿਆਦਾ ਚੰਗੀ ਝੋਟੀ ਆ।
ਬਿੰਦੀਆਂ ਵਾਲਾ ਚੱਡਾ ਬਿਲਕੁਲ ਝੋਟੀ। ਹਾਂ,
ਪਹਿਲਾ ਸੂਆ, ਕੱਦ ਕਾਠ ਬਹੁਤ ਚੰਗਾ। ਤਾਂ ਵੀਰੇ ਮੁੱਲ ਇਹਦਾ?
ਹੂੰ ਮੁੱਲ ਕਰਨ ਨੂੰ ਕੱਟੀ ਜਿੰਨਾ ਮਰਜ਼ੀ ਕਰੀ ਜਾਈਏ, ਲੱਖ ਵੀ ਕਰ ਲਈਏ, ਨੱਬੇ ਵੀ ਕਰ ਲਈਏ, ਵੇਖਦੀ ਹੈ ਝੋਟੀ, ਪਚਾਨਵੇਂ ਵੀ ਕਰ ਲਈਏ।
ਹਾਂਜੀ ਹਾਂਜੀ,
ਜਾਇਜ਼ ਹੀ ਕਰੀਏ, ਪਚਾਸੀ ਦੀ ਦੇ ਦਈਏ,
ਦੋ ਛੱਡ ਦਿਓ, ਤਿਰਾਸੀ ਦੀ ਹਨਾ, ਬਿਆਸੀ ਹਜ਼ਾਰ ਦੀ।
ਤਿੰਨ ਛੱਡ ਦਾਂਗੇ, ਬਿਆਸੀ ਹਜ਼ਾਰ ਦੀ ਕੱਟੀ ਦੇ ਦੇਣੀ। ਹਾਂ, ਬਿਲਕੁਲ ਜਾਇਜ਼ ਰੇਟ ਕੀਤਾ ਕੱਟੀ ਦਾ।
ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਨਵਾਂ ਪਸ਼ੂ ਆ, ਕੋਈ ਚਾਰ ਸੂਏ ਚੋਗੇ ਵੀਰਾ ਵੇਚ ਲੈਂਦਾ। ਵੱਡੀ ਝੋਟੀ, ਲੇਵੇ ਦੀਆਂ ਸਫਾਈਆਂ, ਬਿਲਕੁਲ ਕੱਦ ਕਾਠ ਵੀ ਚੰਗਾ ਲੱਗਿਆ ਹਨਾ।
ਬਾਕੀ ਥਾਂ ਥੂਣ ਬੜਾ ਬਣਾਉਂਦੀ ਆ। ਹਾਂਜੀ ਹਾਂਜੀ। ਹੂੰ
ਤਾਂ ਬਾਕੀ ਵੀਰੇ ਕੋਈ ਫੋਨ ਲਾਵੇ, ਛੋਟ ਛੱਪਾ ਹੋ ਜੂ ਹਨਾ ਬਿਆਸੀ ਹਜ਼ਾਰ ਚੋਂ। ਠੀਕ ਹੈ ਜੀ। ਤੀਜੇ ਨੰਬਰ ਤੇ ਜੀ।
ਆ ਚੱਫਾ ਦਿਨ ਮਹੀਂ ਸੂਈ ਨੂੰ ਆ, ਤਾਜੀ ਸੂਈ, ਦਸ ਕਿਲੋ ਬੋਲਾ ਚੋਣ ਵਾਲਾ ਮਹੀਂ ਥੱਲੇ ਆ, ਦਸ ਕਿਲੋ ਖੁੱਲਾ ਬੋਲਾ ਹੋਏਗਾ ਚੋਣ ਵਾਲਾ।
ਹਾਂਜੀ, ਦਸ ਕਿਲੋ। ਠੀਕ ਹੈ। ਬੱਚਾ ਕੀ ਪਾ ਲਿਆ ਇਹਨਾਂ ਵੀਰੇ?
ਮਗਰ ਕੱਟਾ ਆ ਗਿਆ ਜੀ,
ਠੀਕ ਹੈ। ਤੇ ਵੇਖੋ ਵੀਰੇ, ਦਸ ਕਿਲੋ ਸਟਾਰਟਿੰਗ ਆ।
ਆਹ ਕੱਟਾ
ਆਹ ਕੱਟਾ ਆ ਗਿਆ ਜੀ। ਤਾਜੇ ਬੱਚੇ ਆ ਵੀਰੇ, ਉਹ ਚੈੱਕ ਕਰ ਲਓ।
ਖੁੱਲਾ ਦਸ ਕਿਲੋ ਮਹੀਂ ਕੋਈ ਸੇਵਾ ਚਲੀ ਗਈ, ਬਾਰਾਂ ਤੇਰਾਂ ਕਿਲੋ ਦੁੱਧ ਚਵਾ ਜਾਏਗੀ।
ਠੀਕ ਹੈ, ਬਿਲਕੁਲ।
ਦਸ ਕਿਲੋ ਖੁੱਲਾ ਕੋਈ ਦੁੱਧ ਚੋ ਕੇ ਲੈ ਜਾਏ ਜਿਹੜਾ ਮਰਜ਼ੀ।
ਬਾਕੀ ਵੀਰੇ ਲੇਵਾ ਦੱਸੀ ਜਾਂਦਾ ਦੁੱਧ ਵਾਲਾ ਦਾ ਹਨਾ।
ਹਾਂ, ਚੁਆਈ ਇੱਕ ਨੰਬਰ ਹੈ। ਰੂੰ ਵਾਂਗੂ ਇੱਥੇ ਨੇ ਬਲੇ ਮਾੜੀ ਮੋਟੀ ਭਾਲ ਭੂਲ ਪਈ ਆ ਹੁਣ ਵੰਡ ਸ਼ੀਰੇ ਵਾਲਾ ਪਿਆ।
ਬਿਲਕੁਲ। ਹਾਂਜੀ,
ਖੁੱਲਾ ਦੁੱਧ ਦਸ ਕਿਲੋ ਬੋਲਾ ਹੋਏਗਾ, ਦਸ ਕਿਲੋ ਕਹਿਣ ਜੋ ਮਰਜ਼ੀ ਕਹੀ ਜਾਏ।
ਠੀਕ ਹੈ ਜੀ। ਚਵਾ ਇੱਕ ਨੰਬਰ।
ਹਾਂ, ਚੁਆਈ ਰੂੰ ਵਾਂਗੂ ਪੋਲੀ ਮੋਟੀ।
ਠੀਕ ਹੈ ਵੀਰੇ, ਇਹਦਾ ਮੁੱਲ?
ਮੁੱਲ ਕਰਨ ਨੂੰ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਤਿਹੱਤਰ ਕਰ ਲਈਏ, ਕਿੰਨੇ ਦੇ ਦਈਏ?
ਹਾਂਜੀ, ਪੂਰੇ ਸੱਤਰ ਦੀ। ਹਾਂ ਨਾ ਵੀਰੇ।
ਪੂਰੇ ਸੱਤਰ ਦੀ?
ਹਾਂਜੀ, ਜੈਸ ਨਹੀਂ।
ਜੈਸ ਨੋ ਯਾਰ, ਪੂਰੇ ਸੱਤਰ ਦੀ ਜੈਸ ਨੋ।
ਤਾਂ ਵੇਖੋ ਵੀਰੇ, ਸੱਤਰ ਦੀ ਹੋ ਜੂ। ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ ਤੇ ਲੇਵਾ ਵੇਖਿਓ, ਐ ਖੁੱਲੇ ਲੇਵੇ ਦੀ ਮਾਲਕ ਆ।
ਐ ਰੂੰ ਵਾਂਗੂ ਦਸ ਕਿਲੋ ਖੁੱਲਾ ਬੋਲਾ ਹੋਏਗਾ।
ਤਾਂ ਦਸ ਕਿਲੋ ਬੋਲਾ ਸਟਾਰਟਿੰਗ ਆ।
ਹਾਂਜੀ ਹਾਂਜੀ, ਨਾੜਾ ਨੂੜਾ ਛੱਡਿਓ।
ਠੀਕ ਹੈ ਜੀ।
ਹਾਂ,
ਹਾਂ ਵੀਰੇ, ਅਗਲੇ ਬਣੇ ਅਗਲੇ।
ਆਹ ਪਰਸੋਂ ਦੀ ਮਹੀਂ ਸੂਈ, ਇਹਦੇ ਨੌ ਕਿਲੋ ਬੋਲਾ ਹੋਏਗਾ।
ਨੌ ਕਿਲੋ ਬੋਲਾ।
ਮੈਂ ਥੋੜਾ ਸੇ ਖੁੱਲਾ, ਮੇਰਾ ਕੱਦ ਕਾਠ ਵਜਨ ਦਿਖਾ ਦਿਓ। ਚੁਆਈ ਇੱਕ ਨੰਬਰ ਦੀ ਹੋਏਗੀ, ਰੂਹ ਵਾਂਗੂ ਪੋਲੀ ਹੋਏਗੀ।
ਠੀਕ ਹੈ ਜੀ। ਕੱਦ ਕਾਠ ਤਾਂ ਬਹੁਤ ਆ ਹਨਾ।
ਹਾਂਜੀ ਹਾਂਜੀ।
ਬੱਚਾ ਕੀ ਇਹਦਾ ਵੀਰੇ?
ਮਗਰ ਇਹਦੇ ਆ ਗਈ ਜਨਾਬ ਕੱਟਾ ਜੋ ਥੋੜਾ ਬੈਠ ਚਾਹ ਮੰਗਾ।
ਅੱਛਾ ਜੀ, ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ ਇਹਦਾ ਤੇ ਕੱਦ ਕਾਠ ਚੈੱਕ ਕਰ ਲਿਓ, ਚੌੜਾ ਚਗਾਠਾ ਚਗੂਠਾ ਲੱਗਿਆ, ਬਹੁਤ ਜ਼ਿਆਦਾ ਚੰਗੀ ਇਹ ਵੀ ਕੱਦ ਕਾਠ ਵਾਲੀ ਆ।
ਮੈਂ ਨਾ ਸਿੰਘ ਖੁੱਲਾ ਵਾ, ਕੱਦ ਕੱਦ ਰੇਟ ਜਾਇਜ਼ ਕਰਾਂਗੇ, ਸਿੰਘ ਥੋੜਾ ਮੈਂ।
ਬਾਕੀ ਚਲੋ ਸਿਰ ਜ਼ਰੂਰ ਖੁੱਲਾ ਵਾ। ਚਲੋ ਰੇਟ ਵੀ ਵੀਰੇ ਜਾਇਜ਼ ਹੀ ਆਂਦੇ ਹੋ ਹਨਾ? ਹਾਂ, ਕੱਦ ਕਾਠ ਤੋਂ ਤੇ ਲੱਗਦਾ ਦੁੱਧ ਚੰਗਾ ਜਵਾਜੂ ਜੀ।
ਹਾਂਜੀ ਹਾਂਜੀ।
ਬੱਚਾ ਇਹਦਾ ਕਿਹੜਾ ਵੀਰੇ?
ਬੱਚਾ ਨਾ ਉਹ ਪਰਲੇ ਬੰਨੇ ਬੱਚਾ ਖਾ ਦਿੰਦੇ ਬੱਚਾ।
ਵਿਖਾ ਦਿਓ ਬੱਚਾ। ਠੀਕ ਹੈ। ਤਾਂ ਮੁੱਲ ਇਹਦਾ ਵੀਰੇ?
ਬੜੀ ਚਵਾਈ ਚੁਈ ਬੜੀ ਚੰਗੀ, ਥਾਣੇ ਵੀ ਬਹੁਤ ਚੰਗਾ ਟੌਪ ਦਾ ਬਣਾਉਂਦੀ ਹੈ।
ਠੀਕ ਹੈ।
ਮੁੱਲ ਕਰਨ ਨੂੰ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਪਝੱਤਰ ਕਰ ਲਈਏ, ਜੈਸ ਨੂੰ ਤਿਹੱਤਰ ਹਜ਼ਾਰ ਰੁਪਏ ਦੀ ਮਹੀਂ ਦੇਣੀ ਹੈ।
ਹਾਂ, ਛੋਟ ਛੱਪਾ ਹੋ ਜੂ, ਦੋ ਛੱਡ ਦੀ ਕੋਈ ਨਾ, ਇਕਹੱਤਰ ਦੀ ਆ ਜਾਂਦੇ ਹਨਾ।
ਹੋ ਜਾਏਗਾ ਮੌਕੇ ਤੇ ਥੋੜਾ ਬਹੁਤ
ਤਾਂ ਬਾਕੀ ਕੱਦ ਕਾਠ ਵਾਲੀ ਆ ਵੀਰਿਓ, ਤਾਂ ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀ ਉਹ ਹਨਾ।
ਹੋ ਜਾਏਗਾ। ਹਾਂਜੀ ਹਾਂਜੀ।
ਠੀਕ ਆ ਜੀ। ਹਾਂ ਵੀਰੇ, ਅਗਲੇ ਬੰਨੇ ਆ ਗਏ।
ਇਹ ਨਾ ਮਹੀਂ ਸੂਈ ਅੱਜ ਕੋਈ ਅੱਠਵਾਂ ਦਸਵਾਂ ਦਿਨ ਹੈ।
ਅੱਠਵਾਂ ਦਸਵਾਂ ਦਿਨ,
ਚੋਣ ਵਾਲਾ ਦੁੱਧ ਹੀ ਗਿਆਰਾਂ ਕਿਲੋ। ਮਹੀਂ ਮਾੜਾ ਜਿਹਾ ਡਾਊਨ ਬੁਖਾਰ ਜਿਹਾ ਹੋ ਗਿਆ, ਗਿਆਰਾਂ ਕਿਲੋ ਠੰਡਾ ਦੁੱਧ ਸੀ।
ਗਿਆਰਾਂ ਕਿਲੋ।
ਇਸ ਟਾਈਮ ਦਸ ਕਿਲੋ ਚੋ ਕੇ ਦੇ ਦਾਂਗੇ ਦੋ ਟਾਈਮ।
ਠੀਕ ਹੈ ਜੀ। ਦਸ ਕਿਲੋ ਚ ਹੋ ਗਏ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਦੇ ਟਾਈਮ ਦੀ ਸੂਈ ਆ ਵੀਰੇ?
ਇਹ ਨਾ ਮਹੀਂ ਤੇ ਹੁਣੇ ਆਈ ਹੈ।
ਅੱਛਾ, ਲੈ ਕੇ ਆਏ ਹਜੇ?
ਹਾਂ, ਚੋ ਕੇ ਮਹੀਂ ਆਈ ਉੱਥੋਂ।
ਠੀਕ ਠੀਕ ਹੈ, ਚੋ ਕੇ ਆਈ ਹੈ।
ਹਾਂਜੀ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ ਇਹ ਵੀ ਸਿੰਘ ਸੁੰਗ।
ਆਹ ਬੱਚਾ ਜੀ ਉਹਦਾ, ਮਗਰ ਕੱਟਾ ਆ ਗਿਆ ਜੀ।
ਆਹ ਬੱਚਾ ਆ ਗਿਆ ਜੀ, ਕੱਟਾ ਆ ਗਿਆ, ਲੋਹੀ ਚ ਆ ਗਿਆ ਹਨਾ ਜੀ, ਲੋਹਾ ਕੱਟਾ ਆ ਗਿਆ ਵੀਰਿਓ।
ਹਾਂਜੀ,
ਤੇ ਚੋ ਕੇ ਆਈ ਹੈ ਝੋਟੀ। ਬਾਕੀ ਕਿਵੇਂ ਵੀਰ ਨੇ ਦੱਸਿਆ ਦਸ ਕਿਲੋ ਦੁੱਧ ਆ ਹੁਣ ਤੇ ਮੌਕੇ ਤੇ ਦਸ ਕਿਲੋ ਜੀ।
ਮੌਕੇ ਤੇ ਦਸ ਕਿਲੋ ਦੁੱਧ ਹੋਏਗਾ।
ਤੇ ਬਾਕੀ ਵੀਰੇ ਜੋ ਦੱਸਿਆ ਜਾਂਦਾ ਨਾ ਨਿਕਲਦਾ ਉਹੀ ਆ।
ਕੱਦ ਕਾਠ ਵਾਲੀ ਵੱਡੀ ਮੈਂ ਮੈਂ
ਪਸ਼ੂ ਦੀ ਹਰੇਕ ਦੀ ਬੜੀ ਸਿਫਤ ਹੁੰਦੀ ਹੈ ਵੀਰ ਕੋਲੇ, ਕਿਉਂਕਿ ਲੰਮੇ ਸਮੇਂ ਤੋਂ ਕੰਮ ਆ, ਪੁਰਾਣਾ ਕੰਮ ਆ ਵੀਰ ਉਹਨਾਂ ਦਾ। ਤੇ ਪਸ਼ੂ ਜੋ ਦੱਸਦੇ ਉਹ ਨਿਕਲਦਾ, ਰੇਟ ਜਾਇਜ਼ ਹੁੰਦਾ। ਬੇਚਿੰਤ ਤੇ ਬੇਫਿਕਰ ਹੋ ਕੇ ਇੱਥੇ ਆਓਗੇ ਚੱਲ ਕੇ, ਕੋਈ ਪਸ਼ੂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਰੇਟ ਮੁਤਾਬਿਕ ਬਿਲਕੁਲ ਜਾਇਜ਼ ਹੁੰਦਾ। ਵੀਰੇ ਇਹਦਾ ਮੁੱਲ?
ਮੁੱਲ ਕਰਨ ਨੂੰ ਕਰ ਲਈਏ ਭਾਵੇਂ ਆਪਾਂ ਪਚਾਸੀ ਨੱਬੇ, ਇਹ ਦੇ ਦਾਂਗੇ ਜੈਸ ਨੂੰ ਅੱਸੀ ਹਜ਼ਾਰ ਰੁਪਏ ਦੀ ਮਹੀਂ ਆਪਾਂ।
ਹਾਂ ਹਾਂਜੀ, ਦੋ ਛੱਡ ਦੇ ਯਾਰ, ਅਠੱਤਰ ਦੀ ਜਾਣ ਦੋ।
ਨਹੀਂ, ਜਾਇਜ਼ ਹੀ ਮੰਗੇ ਸੀ ਮੈਂ ਤੇ। ਚਲੋ ਥੋੜਾ ਬਹੁਤਾ ਮੌਕੇ ਤੇ ਮਾਨਤਾ ਹੋਣਾ, ਕੋਈ ਜ਼ਿਆਦਾ ਗੱਲ ਨਹੀਂ ਜੋ ਹੈਗੀ।
ਚਲੋ ਕਿਹੜਾ ਵੀਰਾ ਵੰਡ ਵੰਡ। ਠੀਕ ਹੈ, ਬੱਚਾ ਆ ਗਿਆ ਨਾ ਜਾਂ ਖੁੱਲੇ ਸਿਰ ਵਾਲੀ ਦਾ ਕੱਟਾ ਕੱਟੀ ਹੈ ਵੀਰੇ?
ਇਹਦਾ ਬੱਚਾ ਆ ਆ ਗਿਆ ਜੋ ਖੁੱਲੇ ਸਿਰ ਵਾਲੀ ਦਾ ਆ ਜੋ ਤਾਜ਼ਾ ਹੀ ਬੱਚਾ, ਉਹਦੇ ਮਗਰ ਕੱਟਾ ਆ ਗਿਆ, ਕੱਟੇ ਹੀ ਆ ਸਾਰੇ ਬਿਲਕੁਲ।
ਕੱਟਾ ਆ ਗਿਆ ਤੇ ਹਨਾ। ਬੱਚੇ ਤਾਜ਼ੇ ਆ ਵੀਰੇ, ਬੱਚੇ ਚੈੱਕ ਕਰ ਲਿਓ।
ਦੋ ਦੋ ਚਾਰ ਚਾਰ ਦਿਨ ਦੀ ਸੂਈ ਆ।
ਤਾਂ ਰੇਟ ਵੀਰ ਦਾ ਜਾਇਜ਼ ਆ ਸੱਤਰ ਦੀ।
ਆਹ ਜਿਹੜੀ ਤੂੰ ਸੱਤਰ ਦੀ ਮਹੀਂ ਕਿਹਾ ਦਸ ਕਿਲੋ ਬੋਲੇ ਵਾਲੀ, ਆ ਉਹਦਾ ਬੱਚਾ, ਬਿਲਕੁਲ ਤਾਜ਼ੇ ਬੱਚੇ ਆ।
ਠੀਕ ਹੈ ਜੀ। ਕੱਟੇ ਆ ਗਏ ਮਗਰ ਹਨਾ ਜੀ।
ਹਾਂਜੀ, ਹੋਰ ਮਹੀਆਂ ਦੋ ਆਉਂਦੀਆਂ ਆਪਣੇ, ਉਸਦੀਆਂ ਲੇਟ ਹੋ ਜਾਣੀਆਂ ਮੈਂ ਜੇ ਕਿਨੇ ਲੈਣੀਆਂ ਤੁਹਾਨੂੰ ਵੀਡੀਓ ਪਾ ਸਕਾਂਗੇ।
ਠੀਕ ਹੈ ਜੀ, ਬਿਲਕੁਲ।
ਬਾਕੀ ਰੇਟ ਅਸੀਂ ਨਾਰਮਲ ਹੀ ਕੀਤਾ ਜੋ ਜਾਇਜ਼ ਹੈ ਭਾਅ ਦੀ ਤੁਹਾਨੂੰ ਮਈਆਂ ਨਹੀਂ ਮਿਲਣੀਆਂ ਜਿਹੜੇ ਹਿਸਾਬ ਨਾਲ ਬਾਜ਼ਾਰ ਤੇਜ਼ ਹੋਣ ਡਿਆ, ਸਿਆਲ ਪੂਰਾ ਬਾਜ਼ਾਰ ਤੇਜ਼ ਹੋ ਜਾਣਾ ਜਿਹਨੇ ਹੁਣ ਮਹੀਂ ਲੱਲੀ ਲੱਲੀ।
ਆ ਰੇਟ ਤਾਂ ਨੋਰਮਲ ਆ ਵੀਰੇ, ਜਾਇਜ਼ ਆ ਬਿਲਕੁਲ ਹੁੰਦੇ ਆ ਬਿਲਕੁਲ। ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ, ਰੇਟ ਵੀਰ ਦੇ ਜਾਇਜ਼ ਆ। ਆ ਚੰਗੀਆਂ ਝੋਟੀਆਂ ਵੀਰੇ, ਟੌਪ ਕਲਾਸ ਆ, ਪਹਿਲਣਾ ਵੱਡੀ ਝੋਟੀ ਆ ਗਈ ਆ
ਆਹ ਝੋਟੀ ਵੇਖੋ ਅੱਜ ਮੰਡੀ ਖਿਲਾਰਦੀ ਹੈ, ਕਿਤੇ ਵੀ ਜਾ ਕੇ ਨਾ ਦੋ ਲੱਖ ਦੀ ਝੋਟੀ ਸਿਰੋਂ ਸੁੱਟਿਆ ਵੇਚਦੀ ਦੀ ਜਿੱਡੀ ਝੋਟੀ ਵੇ ਵੇ ਝੋਟੀ।
ਬਿਲਕੁਲ। ਪਲੀ ਜੁੜੀ ਫੁੱਲ ਆ ਵੀਰੇ, ਪਤਲੇ ਚੰਮਦੀ ਆ, ਫੁੱਲ ਰਾਜੀ ਆ। ਤਾਂ ਵੀਰਾਂ ਨੂੰ ਇਹ ਬੇਨਤੀ ਆ,
ਰਿਕਾਰਡ ਸੋਲਾਂ ਕਿਲੋ ਦਾ ਝੋਟੀ ਦਾ ਰਿਕਾਰਡ ਆ।
ਤਾਂ ਸੋਲਾਂ ਕਿਲੋ ਦਾ ਰਿਕਾਰਡ।
ਕੱਲਾ ਜਿਹੜਾ ਕੱਲਾ ਕੱਲਾ ਡਾਟਾ ਮਿਲ ਜੇਗਾ, ਆਪ ਕਿਹੜੇ ਸੀਮਨ ਦੀ ਕਿਹੜੇ ਦੀ ਸਾਰਾ ਡਾਟਾ ਮਿਲ ਜੇਗਾ A ਤੋਂ ਜ਼ੈਡ।
ਠੀਕ ਹੈ ਜੀ। ਤਾਂ ਵੇਖੋ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ।
ਚੰਗੀ ਝੋਟੀ ਆ, ਰੇਟ ਜਾਇਜ਼ ਆ। ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਦੀ, ਪਿੰਡ ਦੱਸਦੀ ਆਪਣਾ।
ਬਾਕੀ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।